ਮੌਤ ਹੋਈ ਹੈ, ਉਹਨੂੰ ਸਾਰੇ ਦੇਸ਼ ਨੇ ਬਹੁਤ ਗੰਭੀਰਤਾ ਨਾਲ ਲਿਆ ਇਸ ਸਾਰੀ ਗੱਲ ਨੂੰ ਤੇ ਇਮੀਡੀਏਟ ਸਾਡੀਆਂ ਫੋਰਸਸ ਨੇ ਜਿਹੜਾ ਮੂੰਹ ਤੋੜ ਜਵਾਬ ਪਾਕਿਸਤਾਨ ਨੂੰ ਦਿੱਤਾ ਹੈ, ਇਹ ਸਾਰਾ ਦੇਸ਼, ਸਮੁੱਚਾ ਹਿੰਦੁਸਤਾਨ ਤੇ ਸਮੁੱਚੇ ਪੰਜਾਬੀ ਇਹਨੂੰ ਸਲੂਟ ਕਰਦਾ। ਅੱਜ ਜਿਹੜੀ ਅਸੀਂ ਪੰਜਾਬ ਵੱਲੋਂ ਮੈਂ ਗੱਲ ਕਰਨਾ ਚਾਹੁੰਦਾ ਤੇ ਵਿਸ਼ੇਸ਼ ਤੌਰ ਬਾਰਡਰ ਏਰੀਆ ਦਾ ਹੋਣ ਕਾਰਨ ਮੈਂ ਹਿੰਦੁਸਤਾਨ ਦੀ ਸਰਕਾਰ ਦੇ ਕੋਲ ਇੱਕ ਗੱਲ ਸਾਹਮਣੇ ਰੱਖਣਾ ਚਾਹੁੰਦਾ ਕਿ 1947 ਤੋਂ ਲੈ ਕੇ ਹੁਣ ਤੱਕ, ਭਾਵੇਂ ਦੇਸ਼ ਦੀ ਆਜ਼ਾਦੀ ਤੋਂ ਬਾਅਦ, ਭਾਵੇਂ ਫਿਰ 65 ਦੀ ਜੰਗ ਹੋਏ, ਬਾਹਰ ਦੀ ਤੇ ਚਲੋ ਚਾਈਨਾ ਬਾਰਡਰ ਤੇ ਹੋਈ, 65 ਦੀ ਜੰਗ ਜਾਂ 71 ਦੀ ਜੰਗ ਜਾਂ ਕਾਰਗਿਲ ਦੀ ਲੜਾਈ ਜਿਹੜੀ ਹੈ, ਉਹਦੇ ਉੱਤੇ ਹਮੇਸ਼ਾ ਹੀ ਬਾਰਡਰ ਦੇ ਜਿਹੜੇ ਸੂਬੇ ਨੇ, ਇਹਨਾਂ ਨੂੰ ਇੱਕ ਵੱਡੀ ਕੀਮਤ ਅਦਾ ਕਰਨੀ ਪਈ। ਅੱਜ ਬਹੁਤ ਸਾਰੀ ਹੋਰ ਪੋਲੀਟੀਕਲ ਜਮਾਤਾਂ ਨੇ ਵੀ ਸਪੈਸ਼ਲ ਪੰਜਾਬ ਵਾਸਤੇ ਅਸੀਂ ਇੱਕ ਇਕਨੋਮਿਕ ਪੈਕੇਜ ਦੀ ਉਹਨਾਂ ਨੇ ਵੀ ਗੱਲ ਕੀਤੀ ਹੈ ਤੇ ਮੈਂ ਵੀ ਉਹ ਗੱਲ ਰੱਖਣਾ ਚਾਹੁੰਦਾ। ਬਾਕੀ ਪੋਲੀਟੀਕਲ ਜਮਾਤਾਂ ਵੱਲੋਂ ਤੇ ਨਿਰੀ ਇੱਕ ਮੰਗ ਕੀਤੀ ਗਈ ਸੈਂਟਰ ਦੀ ਸਰਕਾਰ ਕੋਲੋਂ ਕਿ ਪੋਲੀਟੀਕਲ ਸਾਨੂੰ ਇੱਕ ਇਕਨੋਮਿਕ ਪੈਕੇਜ ਦੇਣਾ ਚਾਹੀਦਾ। ਮੈਂ ਸਪੈਸੀਫਿਕ ਗੱਲ ਇਹਦੇ ਤੇ ਇਹ ਰੱਖਣਾ ਚਾਹੁੰਦਾ ਕਿ ਜਿਸ ਤਰ੍ਹਾਂ ਭਾਜਪਾ ਦੀ ਜਦੋਂ ਸਰਕਾਰ ਸੀ, ਵਾਜਪਾਈ ਸਾਹਿਬ ਜਦੋਂ ਪ੍ਰਧਾਨ ਮੰਤਰੀ ਸਨ, ਪੰਜਾਬ ਦੀ ਰਿਪਰੈਜ਼ੈਂਟੇਸ਼ਨ ਉਦੋਂ ਸੁਖਬੀਰ ਸਿੰਘ ਬਾਦਲ ਕਰਦੇ ਸੀ as a Minister of State for Industries। ਉਸ ਟਾਈਮ ਵਾਜਪਾਈ ਸਾਹਿਬ ਨੇ ਸਾਰੀ ਹਿੱਲੀ ਸਟੇਟਸ, ਜਿੰਨੀ ਪਹਾੜੀ ਸੂਬੇ ਨੇ, ਸਾਡੇ ਗੁਆਂਢ ਦੇ ਵਿੱਚ ਸਾਰਿਆਂ ਪਹਿਲੇ ਜੰਮੂ ਕਸ਼ਮੀਰ ਪੈਂਦਾ, ਨਾਲ ਹਿਮਾਚਲ ਪੈਂਦਾ, ਫਿਰ ਉੱਤਰਾਖੰਡ ਆ ਜਾਂਦਾ ਤੇ ਉਸ ਤੋਂ ਬਾਅਦ ਜਿੰਨੀਆਂ ਹਿੱਲੀ ਸਟੇਟਸ ਨੇ, ਨਾਰਥ ਈਸਟਰਨ ਸਟੇਟਸ, ਉਹਨਾਂ ਨੂੰ ਇੱਕ ਸਪੈਸ਼ਲ ਇਕਨੋਮਿਕ ਪੈਕੇਜ ਦਿੱਤਾ ਸੀ, ਜਿਹਦੇ ਵਿੱਚ ਵੱਡੇ ਪੈਮਾਨੇ ਤੇ ਟੈਕਸ ਦੇ ਰਿਬੇਟ ਹੈ ਸਨ। ਉਹ ਤਕਰੀਬਨ 10 ਸਾਲ ਚੱਲਿਆ ਸੀ, ਜਿਸ ਦੇ ਨਾਲ ਸਾਡੇ ਗੁਆਂਢ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿੰਨਾ ਲੁਧਿਆਣਾ ਜ਼ਿਲ੍ਹਾ ਹੈ, ਸਾਡੇ ਮਾਲਵੇ ਦੀ ਇੰਡਸਟਰੀ ਲੁਧਿਆਣੇ ਦੀ, ਰੋਪੜ ਦੀ, ਚੰਡੀਗੜ੍ਹ ਕੋਲ ਦੀ, ਜਿਨ੍ਹਾਂ ਨੇ ਇਹਦਾ ਐਡਵਾਂਟੇਜ ਲੈਣਾ ਸੀ, ਸਪੈਸ਼ਲੀ ਫਾਰਮਾਸਿਊਟੀਕਲ ਇੰਡਸਟਰੀਜ਼, ਇਹ ਸਾਰੀਆਂ ਬੱਦੀ ਚਲੀਆਂ ਗਈਆਂ। ਜਿਹੜੇ ਅੰਮ੍ਰਿਤਸਰ, ਜਲੰਧਰ, ਹੁਸ਼ਿਆਰਪੁਰ ਜ਼ਿਲ੍ਹਿਆਂ ਦੇ ਸੀ, ਇਹਨਾਂ ਨੇ ਕਿਸੇ ਨੇ ਊਨੇ ਇੰਡਸਟਰੀ ਲਗਾ ਲਈ, ਕਿਸੇ ਨੇ ਡਮਟਾ ਲਗਾ ਲਈ ਤੇ ਕੁਝ ਗੁਰਦਾਸਪੁਰ ਵਾਲਿਆਂ ਨੇ ਕਠੂਏ ਜੰਮੂ ਕਸ਼ਮੀਰ 'ਚ ਇੰਡਸਟਰੀ ਆਪਣੀ ਮੂਵ ਕੀਤੀ। ਤੋ ਸਾਨੂੰ ਹਰ ਜੰਗ ਦੇ ਵਿੱਚ ਜਿੱਥੇ ਬਹੁਤ ਭਾਰੀ ਜਾਨਾਂ ਦਾ ਨੁਕਸਾਨ, ਮਾਲ ਦਾ ਨੁਕਸਾਨ ਹੁੰਦਾ, ਉੱਥੇ ਇਕਨੋਮਿਕ ਨੁਕਸਾਨ ਵੀ ਸਾਡਾ ਵੱਡਾ ਹੋਇਆ। ਸਾਡੀ ਨਵੀਂ ਇੰਡਸਟਰੀ ਤੇ ਕੀ ਆਣੀ ਸੀ, ਐਗਜ਼ਿਸਟਿੰਗ ਇੰਡਸਟਰੀ ਵੀ ਜਿਹੜੀ ਇੱਥੋਂ ਦੀ ਸੀ, ਉਹਨਾਂ ਨੂੰ ਜਦੋਂ ਇੱਕ ਇਕਨੋਮਿਕ ਪੈਕੇਜ ਮਿਲਿਆ, ਉਹਨਾਂ ਨੂੰ ਬੈਨੀਫਿਟ ਮਿਲਿਆ ਟੈਕਸ, ਉਹ ਇੱਥੋਂ ਮੂਵ ਕੀਤੇ ਨੇ। ਹਿਮਾਚਲ ਇਕੱਲੇ 'ਚ ਤਕਰੀਬਨ ਉਹਨਾਂ 10 ਸਾਲਾਂ 'ਚ 13,000 ਕਰੋੜ ਰੁਪਏ ਦੀ ਇੰਡਸਟਰੀ ਗਈ। ਅੱਜ ਅਸੀਂ ਇੱਥੋਂ ਡਿਮਾਂਡ ਕਰਾਂਗੇ ਪ੍ਰਾਈਮ ਮਿਨਿਸਟਰ ਆਫ ਇੰਡੀਆ ਕੋਲੋਂ ਤੇ ਯੂਨੀਅਨ ਸਰਕਾਰ ਕੋਲੋਂ। ਪੰਜਾਬ ਦਾ ਫੇਰ ਤੁਸੀਂ ਵੇਖਿਆ ਕਿੰਨਾ ਨੁਕਸਾਨ ਹੋਇਆ, ਅਨਅਕਾਊਂਟਡ ਨੁਕਸਾਨ ਬਹੁਤ ਭਾਰੀ ਹੈ। ਅਜੇ ਪ੍ਰਮਾਤਮਾ ਨੇ ਮਿਹਰ ਕੀਤੀ, ਜਾਨੀ ਨੁਕਸਾਨ ਤੋਂ ਬਹੁਤ ਹੱਦ ਤੱਕ ਅਸੀਂ ਬਚੇ, ਐਕਸੈਪਟ ਫॉर ਵਨ। ਇੱਕ ਡਰੋਨ ਅਟੈਕ ਦੇ ਵਿੱਚ ਇੱਕ ਪੰਜਾਬੀ ਸਾਡੀ ਔਰਤ ਭੈਣ ਜਿਹੜੀ ਹੈ, ਉਹਦੀ ਫਿਰੋਜ਼ਪੁਰ ਦੇ ਵਿੱਚ ਕੱਲ੍ਹ ਹੀ ਪਤਾ ਲੱਗਿਆ ਇੱਕ ਅਨਫੋਰਚੂਨੇਟ ਕੈਜੂਅਲਟੀ ਹੋਈ ਹੈ। ਇਕਨੋਮਿਕ ਕੈਜੂਅਲਟੀਜ਼ ਬਹੁਤ ਹੋਈਆਂ ਨੇ। ਲਗਾਤਾਰ ਸਾਡੀ ਬਾਰਡਰ ਦੇ ਵਿੱਚ ਸਾਰਿਆਂ ਨਾਲੋਂ ਸਾਡਾ ਇੰਪੋਰਟੈਂਟ ਹੋਲੀ ਸ਼ਹਿਰ ਹੀ ਸ਼੍ਰੀ ਅੰਮ੍ਰਿਤਸਰ ਸਾਹਿਬ, ਸਾਰੀ ਉੱਥੋਂ ਦੀ ਇੰਡਸਟਰੀ ਬੰਦ, ਸਾਰੇ ਉੱਥੋਂ ਦੇ, ਕਿਉਂਕਿ ਤੁਹਾਨੂੰ ਪਤਾ ਹੈ ਹੀ ਟੂਰਿਜ਼ਮ ਤੇ ਚੱਲਣ ਵਾਲਾ, ਤਕਰੀਬਨ 5 ਤੋਂ 4 ਲੱਖ ਯਾਤਰੂ ਰੋਜ਼ ਜਾਂਦੇ ਨੇ ਦਰਸ਼ਨਾਂ ਵਾਸਤੇ, ਉਹ ਵੀ ਬੰਦ ਰਿਹਾ। ਸਾਡੀ ਇੰਡਸਟਰੀ ਭਾਵੇਂ ਜਲੰਧਰ ਦੀ ਹੋਏ, ਲੁਧਿਆਣੇ ਦੀ ਹੋਏ, ਭਾਵੇਂ ਬਠਿੰਡੇ ਦੀ ਹੋਏ, ਭਾਵੇਂ ਪਟਿਆਲੇ ਦੀ, ਸਾਰੀ ਇੰਡਸਟਰੀ ਨੇ ਵੀ ਸਫਰ ਕੀਤਾ। ਸੋ ਅਸੀਂ ਅੱਜ ਸਪੈਸ਼ਲ ਇੱਥੇ ਉਹਨਾਂ ਕੋਲ ਮੰਗ ਕਰਦੇ ਹਾਂ ਕਿ ਜਿਹੜੇ ਬਾਰਡਰ ਦੇ 6 ਜ਼ਿਲ੍ਹੇ, ਜਿਹੜਾ ਪਠਾਨਕੋਟ ਤੋਂ ਸ਼ੁਰੂ ਹੋ ਕੇ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਾਜ਼ਿਲਕਾ ਤੇ ਫਿਰੋਜ਼ਪੁਰ, ਇਹਨਾਂ ਨੂੰ ਉਹੀ ਹਿੱਲੀ ਸਟੇਟਸ ਦਾ ਜਿਹੜਾ ਟੈਕਸ ਹੌਲੀਡੇ, ਸਾਡੀ ਮੰਗ ਹੈ ਕਿ ਜੇ ਸਮੁੱਚੇ ਸੂਬੇ ਨੂੰ ਨਹੀਂ ਦੇ ਸਕਦੇ, ਪਹਿਲੀ ਤਾਂ ਮੰਗ ਹੋਏਗੀ ਜੇ ਸਮੁੱਚੇ ਸੂਬੇ ਨੂੰ ਦੇ ਸਕਦੇ। ਪੰਜਾਬ ਬਹੁਤ ਦੇਰ ਤੋਂ, ਤੁਹਾਨੂੰ ਪਤਾ ਹੈ, ਬਹੁਤ ਜ਼ਿਆਦਾ ਪਛੜ ਰਿਹਾ ਹੈ। ਜੇ ਇਹਨੂੰ ਪੈਰਾਂ ਸਿਰ ਖੜਿਆ ਕਰਨਾ ਤੇ ਇਮਾਨਦਾਰੀ ਨਾਲ ਨੈਸ਼ਨਲ ਸਰਕਾਰ ਇਹਦੀ ਮਦਦ ਕਰਨਾ ਚਾਹੁੰਦੀ ਤੇ ਸਾਰੇ ਸੂਬੇ ਨੂੰ ਹੀ ਇਹ ਜਿਹੜੀ ਟੈਕਸ ਹੌਲੀਡੇ ਹੈ, ਜਿਸ ਤਰ੍ਹਾਂ ਬਾਕੀ ਹਿੱਲੀ ਸਟੇਟਸ ਨੂੰ ਦਿੱਤੀ ਸੀ, ਉਹ ਦਿੱਤੀ ਜਾਏ। ਜੇ ਬਾਈ ਚਾਂਸ ਇਹਦੇ ਵਿੱਚ ਇਹਨਾਂ ਨੂੰ ਕੋਈ ਪ੍ਰੋਬਲਮ ਹੈ ਤੇ ਚਾਰ ਬਾਰਡਰ ਦੇ ਜ਼ਿਲ੍ਹਿਆਂ ਨੂੰ ਇਹ ਜਿਹੜੀ ਬੈਨੀਫਿਟ ਹੈ ਨੇ ਇਮੀਡੀਏਟਲੀ ਦੇਣੇ ਚਾਹੀਦੇ ਨੇ। ਇਹਦੇ ਨਾਲ ਨਾਲ ਹੀ ਹੁਣ ਮੈਂ ਆਪਣੇ ਏਰੀਏ 'ਚ ਵੀ ਗਿਆ, ਚੰਦ ਦਿਨ ਪਹਿਲੇ ਚਾਰ ਡਰੋਨਸ ਦਾ ਅਟੈਕ ਮੇਰੇ ਆਪਣੇ ਕਾਦੀਆਂ ਅਸੈਂਬਲੀ ਹਲਕੇ ਦੇ ਬੇੜ ਦੇ ਪਿੰਡਾਂ, ਇੱਕ ਸ਼ਿਸ਼ਰਾ ਪਿੰਡ ਸੀ, ਇੱਕ ਰਾਜੂ ਬੇਲ ਹੈ, ਇੱਕ ਨਾਲ ਹੀ ਭੈਣੀ ਮੀਆਂ ਖਾਂ ਹੈ। ਉਹ ਚਾਰ ਉੱਥੇ ਡਰੋਨਸ ਦੇ ਜਿਹੜੇ ਡਰੋਨਸ ਗਿਰੀਆਂ ਨੇ, ਪ੍ਰਮਾਤਮਾ ਨੇ ਮਿਹਰ ਕੀਤੀ ਹੈ ਕਿ ਪਿੰਡਾਂ ਉੱਤੇ ਨਹੀਂ ਗਿਰੀਆਂ, ਉਹ ਗਿਰੀਆਂ ਤੇ ਪੈਲੀਆਂ ਦੇ ਵਿੱਚ ਹੀ ਨੇ, ਬਟ ਉਹਦੇ ਨਾਲ ਨੁਕਸਾਨ ਭਾਰੀ।
ਤੋ ਸਾਡੀ ਇਹ ਮੰਗ ਹੈ ਕਿ ਸਾਰੀ ਬਾਰਡਰ ਦੀ ਜਿਹੜੀ ਬੈਲਟ ਹੈ, ਇਹਦੇ ਵਿੱਚ ਵਿਸ਼ੇਸ਼ ਤੌਰ ਜਿਹੜੀ ਕੰਡੇ ਦੀ ਤਾਰ ਕੋਲ ਰਹਿਣ ਵਾਲੇ ਲੋਕ ਨੇ, ਉਹਨਾਂ ਦਾ ਬਹੁਤ ਵੱਡਾ ਨੁਕਸਾਨ। ਨਾਰਮਲ ਹਾਲਾਤਾਂ ਦੇ ਵਿੱਚ ਵੀ ਉੱਥੇ ਕੋਈ ਬੱਚਿਆਂ ਕੋਲ ਕੋਈ ਰੁਜ਼ਗਾਰ ਦਾ ਸਾਧਨ ਨਹੀਂ। 1962 ਦੀ ਜਦੋਂ ਜੰਗ ਹੋਈ ਸੀ ਚੀਨ ਦੇ ਨਾਲ, ਉਸ ਤੋਂ ਬਾਅਦ ਗਵਰਨਮੈਂਟ ਆਫ ਇੰਡੀਆ ਦੇ ਵਿੱਚ ਇੱਕ ਸਪੈਸ਼ਲ ਬਾਰਡਰ ਏਰੀਆਜ਼ ਦੇ ਲੋਕਾਂ ਨੂੰ ਇਨਡਾਇਰੈਕਟ ਨੌਕਰੀ ਦੇਣ ਵਾਸਤੇ ਤੇ ਇੰਟਰਨੈਸ਼ਨਲ ਐਸਪੀਓਨਾਜ, ਜਿਹੜੀ ਸਮਗਲਿੰਗ ਹੁੰਦੀ ਹੈ ਤੇ ਜਿਹੜੀ ਸਾਡੇ ਲੋਕ ਕਈ ਵਾਰ ਦੂਸਰੇ ਦੇਸ਼ਾਂ ਵਾਸਤੇ ਕਈਆਂ ਨੂੰ ਪੈਸੇ ਦੇ ਕੇ ਕੰਮ ਕਰਨੇ ਸ਼ੁਰੂ ਕਰ ਦਿੰਦੇ ਨੇ, ਉਸ ਗੱਲ ਨੂੰ ਰੋਕਣ ਵਾਸਤੇ ਤੇ ਇਸ ਏਰੀਏ ਦੀ ਤਰੱਕੀ ਵਾਸਤੇ ਇੱਕ ਸਕੀਮ ਬਣੀ ਸੀ, ਜਿਹਨੂੰ ਵਿਲੇਜ ਡਿਫੈਂਸ ਫੋਰਸ ਕਿਹਾ ਜਾਂਦਾ, VDF ਉਹਨੂੰ ਕਿਹਾ ਜਾਂਦਾ। ਅਸੀਂ ਮੰਗ ਕਰਾਂਗੇ ਇੱਕ ਵਾਰ ਫੇਰ, ਕੰਡੇ ਦੀ ਤਾਰ ਤੋਂ 5 ਕਿਲੋਮੀਟਰ ਦੇ ਵਿੱਚ ਵਿੱਚ ਜਿੰਨਾ ਏਰੀਆ ਪੰਜਾਬ ਦਾ, ਤਕਰੀਬਨ 1950 ਪਿੰਡ, ਕੋਈ 1950 ਪਿੰਡ ਪੈਂਦਾ ਜਿੰਨਾ, ਉਹਦੇ ਵਿੱਚ ਅਸੀਂ ਇਹ ਸਾਡੀ ਮੰਗ ਹੈ ਕਿ 18 ਸਾਲ ਤੋਂ 35 ਸਾਲ ਦੀ ਏਜ ਤੱਕ ਨੌਜਵਾਨ ਜਿੰਨੇ ਵੀ ਲੜਕੇ ਹੈ ਨੇ, ਜਿਹੜੇ ਫਿਜ਼ੀਕਲੀ ਫਿੱਟ ਨੇ, ਉਹਨਾਂ ਦੇ ਮੈਡੀਕਲ ਤੋਂ ਬਾਅਦ ਉਹਨਾਂ ਬੱਚਿਆਂ ਨੂੰ ਮੌਕਾ ਦਿੱਤਾ ਜਾਏ। ਗਵਰਨਮੈਂਟ ਆਫ ਇੰਡੀਆ ਆਨਰੇਰੀਅਮ ਦੇ, ਉਹਦਾ ਮਤਲਬ ਹੈ ਕਿ ਤਕਰੀਬਨ ਮਹੀਨੇ ਦੇ ਵਿੱਚ ਜੇ 10,000 ਰੁਪਇਆ ਵੀ ਦੇਣ ਤੇ ਅਸੀਂ 35 ਤੋਂ 40 ਹਜ਼ਾਰ ਆਪਣੇ ਨੌਜਵਾਨ ਬੱਚਿਆਂ ਨੂੰ ਰੁਜ਼ਗਾਰ ਦਾ ਸਾਧਨ ਦੇ ਸਕਦੇ ਹਾਂ ਬਾਰਡਰ। ਉਹਦਾ ਸਿਸਟਮ ਇਹ ਹੁੰਦਾ ਕਿ ਬਾਰਡਰ ਸਿਕਿਉਰਿਟੀ ਫੋਰਸ ਜਿਹੜੀ ਉੱਥੇ ਬਾਰਡਰ ਤੇ ਬੈਠੀ ਹੈ, ਉਹਨਾਂ ਦੀਆਂ ਟੀਮਸ ਹੀ, ਉਹਨਾਂ ਦੇ ਅਫਸਰ ਹੀ ਏਬਲ ਬੋਡੀਡ ਨੌਜਵਾਨਾਂ ਨੂੰ, ਜਿੱਥੇ ਅਸੀਂ ਉਹਨਾਂ ਨੂੰ ਆਰਮ ਕਰਨੇ ਆ, ਟ੍ਰੇਨ ਕਰਨੇ ਆ, ਉਹਨਾਂ ਕੋਲ ਫਿਰ ਅਸੀਂ ਕੰਮ ਵੀ ਲੈ ਸਕਦੇ ਹਾਂ। ਇੱਕ ਤੇ ਤਕਰੀਬਨ 35 ਤੋਂ 40 ਹਜ਼ਾਰ ਨੌਜਵਾਨਾਂ ਨੂੰ ਬਾਰਡਰ ਦੇ ਪਿੰਡਾਂ ਵਿੱਚ, ਗਰੀਬ ਪਿੰਡ ਨੇ, ਛੋਟੇ ਪਿੰਡ ਨੇ, ਆਬਾਦੀ ਬੜੀ ਥੋੜੀ ਹੈ, ਉੱਥੋਂ ਜੇ 35 40 40 ਨੌਜਵਾਨਾਂ ਨੂੰ ਨੌਕਰੀ ਦਿੱਤੀ ਜਾਏਗੀ ਤੇ ਜਿਹੜੇ ਉੱਥੋਂ ਦੇ ਬਾਰਡਰ ਦੇ ਪਿੰਡਾਂ ਦੇ ਸਕੂਲ ਹੈ ਨੇ ਜਾਂ ਉੱਥੋਂ ਦੀ ਹੈਲਥ ਸਰਵਿਸਿਜ਼ ਨੇ ਜਾਂ ਐਨੀਮਲ ਹਸਬੈਂਡਰੀ ਦੇ ਉੱਥੇ ਛੋਟੇ ਛੋਟੇ ਹਸਪੀਟਲ ਨੇ, ਉਹਨਾਂ ਦੀ ਦੇਖ ਰੇਖ ਵੀ ਇਹ ਨੌਜਵਾਨ ਕਰ ਸਕਦੇ। ਨੰਬਰ 2, ਪੰਜਾਬ ਪੁਲਿਸ ਦੀ ਕੋਖ ਦੇ ਵਿੱਚ ਤਕਰੀਬਨ ਕੋਈ 1.25 ਲੱਖ ਜਾਂ 1.5 ਲੱਖ ਤੋਂ ਵੱਧ ਪੁਰਾਣੀਆਂ ਆਬਸੋਲੀਟ ਜਿਹੜੀਆਂ 303 ਦੀਆਂ ਬੰਦੂਕਾਂ ਨੇ, ਜਿਹੜੀਆਂ ਅਸੀਂ ਇਸ ਟਾਈਮ ਇਸਤੇਮਾਲ ਨਹੀਂ ਕਰਦੇ, ਉਹ ਪੰਜਾਬ ਦੀ ਆਰਮਰੀ ਦੇ ਵਿੱਚ ਜਾਂ ਕੋਤਾਂ ਵਿੱਚ ਪਈਆਂ। ਅਸੀਂ ਉਹ 35 40 ਹਜ਼ਾਰ ਜਦੋਂ ਟ੍ਰੇਨਡ ਨੌਜਵਾਨ ਹੋ ਜਾਣ, BSF train ਕਰ ਲਏ ਤੇ ਉਹਨਾਂ ਕੋਲ 8-10 ਘੰਟੇ ਉਹਨਾਂ ਪਿੰਡਾਂ 'ਚ ਕੰਮ ਵੀ ਲੈ ਸਕਦੇ। ਅਸੀਂ ਉਹਨਾਂ ਨੂੰ ਬਕਾਇਦਾ ਤੌਰ ਆਪਣੇ ਬਾਰਡਰ ਤੋਂ, ਕੰਡੇ ਵਾਲੀ ਤਾਰ ਤੋਂ 5 ਕਿਲੋਮੀਟਰ ਤੱਕ ਦੇ ਪਿੰਡਾਂ 'ਚ ਅਸੀਂ ਉਹਨਾਂ ਨੂੰ ਬਕਾਇਦਾ ਤੌਰ 35 40 40 ਲੋਕਾਂ ਨੂੰ ਪਿੰਡ ਦੇ ਵਿੱਚ ਵੈਪਨ ਵੀ ਦੇ ਸਕਦੇ ਹਾਂ ਤੇ ਸੈਕੰਡ ਲਾਈਨ ਆਫ ਡਿਫੈਂਸ ਵੀ ਬਣ ਜਾਣ।
ਜਦੋਂ ਬੱਚਿਆਂ ਨੂੰ ਨੌਕਰੀ ਮਿਲੇਗੀ, ਉਹ ਇੰਟਰਨੈਸ਼ਨਲ ਤੁਹਾਡੇ ਵਾਸਤੇ ਆਪਣੀਆਂ ਸਟੇਟ ਦੀਆਂ ਏਜੰਸੀਆਂ ਵਾਸਤੇ ਕੰਮ ਵੀ ਕਰਨਗੇ, ਇੰਟੈਲੀਜੈਂਸ ਵੀ ਦੇਣਗੇ, ਕੋਈ ਇੰਟਰਨੈਸ਼ਨਲ ਬਾਰਡਰ ਤੋਂ ਸਮਗਲਿੰਗ ਹੁੰਦੀ ਉਹਦੇ 'ਚ ਰੋਕਣ ਦੇ ਵਿੱਚ ਮਦਦ ਕਰਨਗੇ। ਸੋ ਸੈਕੰਡ ਡਿਮਾਂਡ ਸਾਡੀ ਜਿਹੜੀ ਹੈ ਕਿ ਇੱਥੇ ਪੰਜਾਬ ਨੂੰ ਇੱਕ ਸਪੈਸ਼ਲ ਪੈਕੇਜ ਦਿੱਤਾ ਜਾਏ ਤੇ ਬਾਰਡਰ ਏਰੀਆ ਜਿਹੜੇ ਇਹਨਾਂ ਨੂੰ ਸਪੈਸ਼ਲੀ ਕੁਝ ਨਾ ਕੁਝ ਦੇਣਾ ਚਾਹੀਦਾ ਜਿਹਦੇ ਨਾਲ ਸਾਡਾ ਏਰੀਆ ਤਰੱਕੀ ਕਰ ਸਕੇ। ਇਹਦੇ ਨਾਲ ਹੀ ਅਸੀਂ ਆਪਣੇ ਵੱਲੋਂ welcome ਕਰਦੇ ਹਾਂ ਜਿਹੜਾ ਸੀਜ਼ਫਾਇਰ ਹੋਇਆ ਸਾਰੇ ਦੇਸ਼ ਦੇ ਵਿੱਚ। ਕੋਈ ਵੀ ਡਿਵੈਲਪਿੰਗ ਮੁਲਕ ਜਿਹੜਾ ਉਹ ਨਹੀਂ ਚਾਹੁੰਦਾ ਕਿ ਜੰਗ ਲੱਗੇ, ਜੰਗਾਂ ਦਾ ਹਮੇਸ਼ਾ ਨੁਕਸਾਨ, ਭਾਰੀ ਨੁਕਸਾਨ ਹੁੰਦਾ। ਅਸੀਂ ਤੇ ਬਾਰਡਰ ਦੇ ਲੋਕ, ਅਸੀਂ ਇਸ ਨੂੰ ਝੱਲ ਚੁੱਕੇ ਹਾਂ, ਪਰ ਸਾਨੂੰ ਇਸ ਗੱਲ ਦੀ ਜ਼ਰੂਰ ਦੇਸ਼ ਵਾਸੀਆਂ ਨੂੰ ਤਕਲੀਫ ਹੋਈ ਹੈ ਕਿ ਜਿਹੜਾ ਸੀਜ਼ਫਾਇਰ ਸੀ ਉਹ ਗਵਰਨਮੈਂਟ ਆਫ ਇੰਡੀਆ ਨੂੰ ਆਪ ਡਿਕਲੇਅਰ ਕਰਨਾ ਚਾਹੀਦਾ ਸੀ। ਜਿਹੜਾ ਰਾਸ਼ਟਰਪਤੀ ਅਮਰੀਕਾ ਨੇ ਡਿਕਲੇਅਰ ਕੀਤਾ ਤੇ ਉਹਦੇ ਟਵਿੱਟਰ ਹੈਂਡਲ ਤੋਂ ਪਤਾ ਲੱਗਾ, ਉਸ ਚੀਜ਼ ਨੇ ਜ਼ਰੂਰ ਜ਼ਰੂਰ ਸਾਨੂੰ ਸਾਰਿਆਂ ਨੂੰ ਇਸ ਗੱਲ ਦੀ ਤਕਲੀਫ ਪਹੁੰਚਾਈ ਹੈ। ਤੀਸਰੀ ਗੱਲ, ਅਸੀਂ ਅਮਰੀਕਨ ਪ੍ਰੈਜ਼ੀਡੈਂਟ ਦੀ ਇਸ ਗੱਲ ਤੇ ਵੀ ਸਾਨੂੰ ਆਪੱਤੀ ਜ਼ਰੂਰ ਹੈ ਕਿ ਉਹਨੇ ਦੋਨੋਂ ਦੇਸ਼ਾਂ ਨੂੰ, ਹਿੰਦੁਸਤਾਨ ਨੂੰ ਤੇ ਪਾਕਿਸਤਾਨ ਨੂੰ, ਇੱਕ ਹੀ ਜਗ੍ਹਾ ਇਕੁਏਟ ਕੀਤਾ। ਇੱਕ ਅਗਰੈਸਿਵ ਦੇਸ਼ ਹੈ ਜਿਨ੍ਹਾਂ ਨੇ ਆਪਣੀ ਨੋਨ ਹੈ ਸਾਰੀ ਦੁਨੀਆ ਦੇ ਵਿੱਚ ਕਿ Pakistan is known to be a rogue country, terrorism ਦੇ ਪੱਕੇ ਪੜਾਅ ਨੇ ਉੱਥੇ, ਸਾਰਿਆਂ ਨਾਲੋਂ ਵੱਡਾ ਦੁਨੀਆ ਦਾ ਟੈਰਰਿਸਟ ਵੀ ਉਹਨਾਂ ਦੇ ਬਕਾਇਦਾ ਤੌਰ ਕੰਟੋਨਮੈਂਟ ਦੇ ਨਾਲੋਂ ਹੀ ਐਬਟਾਬਾਦ ਦੇ ਵਿੱਚੋਂ ਮਿਲਿਆ ਸੀ। ਤੇ ਉਸ ਦੇਸ਼ ਨੂੰ ਤੁਸੀਂ ਹਿੰਦੁਸਤਾਨ ਨਾਲ ਕਿਸ ਤਰ੍ਹਾਂ ਇਕੁਏਟ ਕਰ ਸਕਦੇ ਹੋ? ਤੇ ਅਸੀਂ ਕਦੀ ਵੀ ਸਾਡੇ ਦੇਸ਼ ਨੇ ਤਕਰੀਬਨ ਪਿਛਲੇ 50 55 ਸਾਲ ਤੋਂ, 60 ਸਾਲ ਤੋਂ ਸਾਡੀ ਜਿਹੜੀ ਇੰਟਰਨੈਸ਼ਨਲ ਡੈਮੋਕ੍ਰੇਸੀ, ਸਾਡੀ ਇੰਟਰਨੈਸ਼ਨਲ ਜਿਹੜੀ ਪਾਲਿਸੀ ਰਹੀ ਹੈ, ਉਹਦੇ ਮੁਤਾਬਕ ਵੀ ਅਸੀਂ ਕਦੀ ਵੀ ਕਸ਼ਮੀਰ ਨੂੰ ਕਿਸੇ ਤੀਸਰੀ ਫੋਰਸ ਨੂੰ ਇਹ ਨਹੀਂ ਗੱਲ ਕਹੀ ਕਿ ਤੁਸੀਂ ਵਿਚੋਲਿਆਪਨ ਕਰੋ। ਅਸੀਂ ਕਦੀ ਨਹੀਂ ਮੰਨਿਆ। ਅਸੀਂ ਹਮੇਸ਼ਾ ਮੰਨਿਆ ਕਿ ਜਿਹੜਾ ਕਸ਼ਮੀਰ ਦਾ ਹਿੱਸਾ ਪਾਕਿਸਤਾਨ ਦੇ ਕੋਲੇ ਆਕੂਪਾਈਡ ਹੈ ਤੇ ਹਿੰਦੁਸਤਾਨ ਦਾ ਉਹਦੇ ਤੇ ਹੱਕ ਹੈ ਤੇ ਕਿਸੇ ਦਿਨ ਹਿੰਦੁਸਤਾਨ ਉਹਨੂੰ ਵਾਪਸ ਲਏ। ਜਿਹੜਾ ਅਮਰੀਕਨ ਪ੍ਰੈਜ਼ੀਡੈਂਟ ਨੇ ਯਕਤਰਫਾ ਆਪਣੇ ਵੱਲੋਂ ਐਲਾਨ ਕੀਤਾ ਕਿ ਉਹਦੇ ਵਿੱਚ ਵੀ ਮੈਂ ਨੈਚੁਰਲ ਜਿਹੜੀ ਕੋਈ ਨਿਊਟਰਲ ਟੈਰੀਟਰੀ ਉੱਥੇ ਗੱਲ ਕਰਾਂਗਾ। ਸਾਨੂੰ ਇਸ ਗੱਲ ਦਾ ਇਤਰਾਜ਼ ਹੈ। ਇਸ ਗੱਲ ਤੇ ਮੈਂ ਵੀ ਗੱਲ ਤੁਹਾਡੇ ਸਾਹਮਣੇ ਲੈ ਕੇ ਆਣਾ ਚਾਹੁੰਦਾ ਕਿ ਡਾਕਟਰ ਮਨਮੋਹਨ ਸਿੰਘ ਜੀ ਦੀ ਸਰਕਾਰ ਦੇ ਵਿੱਚ ਉਹਨਾਂ ਨੇ ਇੱਕ ਜਿਹੜੀ ਬੜੀ ਕਾਮਯਾਬੀ ਨਾਲ ਡੀ ਹਾਈਫਨੇਸ਼ਨ ਕੀਤੀ ਸੀ ਪੰਜਾਬ ਇੰਡੀਆ ਦੀ ਤੇ ਪਾਕਿਸਤਾਨ ਦੀ, ਉਹ ਸਮਹਾਉ ਇਸ ਟਾਈਮ ਅਸੀਂ ਉਹਦੇ ਵਿੱਚ ਲੂਜ਼ ਆਊਟ ਕੀਤਾ। ਡਾਕਟਰ ਮਨਮੋਹਨ ਸਿੰਘ ਜੀ ਦਾ ਕਹਿਣਾ ਸੀ ਕਿ ਤੁਸੀਂ ਪਾਕਿਸਤਾਨ ਨੂੰ ਹਿੰਦੁਸਤਾਨ ਨਾਲ ਇਕੁਏਟ ਨਾ ਕਰੋ। ਜਦੋਂ ਵੀ ਤੁਸੀਂ ਕੋਈ ਗੱਲ ਕਰਨੀ, ਇਕੱਲੀ ਸਾਡੇ ਨਾਲ ਸਿੱਧੇ ਤੌਰ ਕੀਤਾ ਜਾਏ, ਉਹਨੂੰ ਸਾਡੇ ਨਾਲ ਕਿਸੇ ਹਿਸਾਬ ਦੇ ਨਾਲ ਤਾਲਮੇਲ ਉਹਦਾ ਸਾਡੇ ਨਾਲ ਕਿਸੇ ਕਿਸਮ ਦਾ ਹੈ ਨਹੀਂ। ਤੋ ਇਹਦੇ ਵਿੱਚ ਅਸੀਂ ਆਹੀ ਗੱਲ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਸਾਡੀ ਪਾਰਟੀ ਨੇ ਡਿਮਾਂਡ ਕੀਤੀ, ਅਸੀਂ ਵੀ ਇੱਥੇ ਡਿਮਾਂਡ ਰੱਖਦੇ ਹਾਂ ਕਿ ਸਪੈਸ਼ਲ ਪਾਰਲੀਮੈਂਟ ਦਾ ਸੈਸ਼ਨ ਬੁਲਾਇਆ ਜਾਏ, ਉੱਥੇ ਗਵਰਨਮੈਂਟ ਆਫ ਇੰਡੀਆ ਤੇ ਜਿਹੜਾ one way declaration American President ਦੀ ਹੋਈ ਹੈ, ਉਹਦੇ ਉੱਤੇ ਆਪਣੀ ਕਲੀਅਰੈਂਸ ਸਾਨੂੰ ਦੇਣੀ ਚਾਹੀਦੀ ਹੈ। ਸੋ ਇਹ press conference basically Government of India ਤੋਂ ਅਸੀਂ ਐਕਸਪੈਕਟ ਕਰਦੇ ਹਾਂ। ਪੰਜਾਬ ਹਮੇਸ਼ਾ ਸਾਰਿਆਂ ਨੂੰ ਅੱਗੇ ਹੋਇਆ ਜਦੋਂ ਵੀ ਦੇਸ਼ ਦੀ ਲੜਾਈ ਆਈ ਹੈ, ਬਟ ਪੰਜਾਬ ਇਹ ਵੀ ਐਕਸਪੈਕਟ ਕਰਦਾ ਕਿ ਸੈਂਟਰਲ ਸਰਕਾਰ ਸਾਨੂੰ ਕੋਈ ਨਾ ਕੋਈ ਇਕਨੋਮਿਕ ਮਦਦ ਤੇ ਦੇ, ਇਸ ਤੇ ਬਾਰਡਰ ਦੇ ਜ਼ਿਲ੍ਹਿਆਂ ਨੂੰ ਦੇ, ਤੇ ਪੰਜਾਬ ਵਾਸਤੇ ਇਕਨੋਮਿਕ ਜਿਹੜਾ ਇੱਕ ਪੈਕੇਜ ਹੈ ਅਸੀਂ ਡਿਮਾਂਡ ਕਰ ਰਹੇ ਹਾਂ, ਸਾਨੂੰ ਦੇ। ਨਾਲ ਇੱਕ ਸਪੈਸ਼ਲ ਪਾਰਲੀਮੈਂਟ ਦਾ ਸੈਸ਼ਨ ਇਮੀਡੀਏਟਲੀ ਬੁਲਾਇਆ ਜਾਏ। ਇਹ ਇਸ਼ੂਜ਼, ਜਿਹੜੇ ਇਸ਼ੂਜ਼ ਦੇ ਵਿੱਚ ਇਸ ਟਾਈਮ ਸਾਨੂੰ ਆਪਣੀ ਕਲੀਅਰ ਕੱਟ ਪਾਲਿਸੀਜ਼ ਜਿਹੜੀਆਂ ਨੇ ਉਹਨਾਂ ਬਾਰੇ ਜਾਣਕਾਰੀ ਦੇਣੀ ਚਾਹੀਦੀ ਹੈ। ਉਹ ਜੇ ਪਾਰਲੀਮੈਂਟ ਸੈਸ਼ਨ ਆਏਗਾ ਤਾਂ ਹੀ ਇਹ ਸਾਰੀ ਗੱਲ ਸਾਫ਼ ਤੌਰ ਕਲੀਅਰ ਹੋ ਪਾਏਗੀ, ਸਪੈਸ਼ਲੀ ਜੋ ਅਮਰੀਕਾ ਦਾ ਰੋਲ ਹੈ ਤੇ ਜਿਸ ਤਰ੍ਹਾਂ ਉਹਨੇ ਕਸ਼ਮੀਰ ਦਾ ਜ਼ਿਕਰ ਉਹਨੇ ਕੀਤਾ। ਸੋ ਇਹ Press Conference ਬੇਸਿਕਲੀ ਇਸ ਗੱਲ ਵਾਸਤੇ ਹੈ ਜੀ। ਇਸ ਤੋਂ ਇਲਾਵਾ ਵੀ ਕੁਝ ਮੇਰੇ ਸਾਥੀਆਂ ਨੇ, ਮੇਰੀ ਇੱਕੋ ਬੇਨਤੀ ਹੈ, ਕਾਈਂਡਲੀ ਕਿਰਪਾ ਕਰਕੇ ਵਨ ਬਾਈ ਵਨ ਕਰੋ ਪਲੀਜ਼, ਕਨਫਿਊਜ਼ਨ ਨਹੀਂ ਹੋਵੇ।
ਬਾਜਵਾ ਸਾਹਿਬ, ਬੇਸ਼ੱਕ ਕੋਈ ਅਧਿਕਾਰਿਕ ਬਿਆਨ ਨਹੀਂ ਆਇਆ, ਲੇਕਿਨ ਫਿਰ ਵੀ ਇਹ ਚਰਚਾ ਬਹੁਤ ਜ਼ੋਰਾਂ ਨਾਲ ਚੱਲੀ ਹੈ ਕਿ ਜਿਹੜਾ ਉੱਥੇ ਪਰਮਾਣੂ ਜਿਹੜਾ ਸੀਗਾ, ਉਹਦੇ ਨਾਲ ਕੁਝ ਕੋਈ ਉੱਥੋਂ ਰਿਸਾਵ ਜਾਂ ਕੁਝ ਹੋਇਆ, ਜਿਹਦੇ ਕਰਕੇ ਅਮਰੀਕਾ ਨੇ ਇਹ ਇੰਟਰਫੇਅਰ ਕੀਤੀ ਹੈ ਕਿ ਜਿਹੜਾ ਇਹਨੂੰ ਤਾਂ ਕਿ ਰੋਕਿਆ ਜਾਵੇ, ਜਿਹੜਾ ਬਹੁਤ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਹੋ ਸਕਦਾ।
ਦੇਖੋ, ਮੇਰੀ ਬੇਨਤੀ ਸੁਣੋ, ਇਹਦੇ ਬਾਰੇ ਮੈਂ I am not expert on this. ਮੇਰੀ ਤੇ ਇੱਕ ਐਜ਼ ਅ ਸਧਾਰਨ ਹਿੰਦੁਸਤਾਨੀ, ਇਸ ਦੇਸ਼ ਦਾ ਹਿੰਦੁਸਤਾਨੀ ਹੋਣ ਦੇ ਵਿੱਚ ਮੈਂ ਇੰਨਾ ਹੀ ਅਸੀਂ ਚਾਹੁੰਦੇ ਆ, ਸਾਰਾ ਹਿੰਦੁਸਤਾਨ ਚਾਹੁੰਦਾ ਹੈ ਕਿ ਤੁਸੀਂ ਇਮੀਡੀਏਟ ਪਾਰਲੀਮੈਂਟ ਸੱਦੋ, ਪਾਰਲੀਮੈਂਟ ਦੇ ਵਿੱਚ ਚਰਚਾ ਹੋਏ, ਆਪਣੀ ਸਾਰੀ ਗੱਲ ਜਿਹੜੀ ਬਹੁਤ ਸਾਰੀ ਕਨਫਿਊਜ਼ਨ ਸੋਸ਼ਲ ਮੀਡੀਆ ਦੇ ਜ਼ਰੀਏ ਆ ਰਹੀ ਹੈ, ਉਸ ਨੂੰ ਦੂਰ ਕੀਤਾ ਜਾਏ, ਆਪਣਾ ਪੱਖ ਚੰਗੀ ਤਰ੍ਹਾਂ ਕਲੀਅਰ ਕੀਤਾ ਜਾਏ। ਅਸੀਂ ਵੀ ਚਾਹੁੰਦੇ ਹਾਂ ਕਿ ਸਾਡਾ ਦੇਸ਼ ਹਮੇਸ਼ਾ ਮਜ਼ਬੂਤ ਹੈ, ਹਮੇਸ਼ਾ ਰਹੇਗਾ, ਹਮੇਸ਼ਾ ਚੜ੍ਹਦੀ ਕਲਾ 'ਚ ਰਹੇਗਾ, ਦੇਸ਼ ਇੱਕ ਰਹੇਗਾ, ਜਿਸ ਤਰ੍ਹਾਂ ਅੱਗੇ ਹੀ ਅਸੀਂ ਇੱਕ ਆ। ਤੋ ਇਹ ਕੋਈ ਸਪੈਸੀਫਿਕ ਗੱਲ ਤੇ ਮੈਂ ਜਵਾਬ ਨਹੀਂ ਦੇ ਸਕਦਾ, ਸਪੈਸੀਫਿਕ ਜਵਾਬ ਤੇ ਸਰਕਾਰ ਹੀ ਉੱਤੇ ਦੇ ਸਕਦੀ ਹੈ। ਮੈਂ ਤੇ ਆਪਣੇ ਐਜ਼ ਸਧਾਰਨ ਹਿੰਦੁਸਤਾਨੀ ਆਪਣਾ ਇੱਕ ਵਿਊ ਪੁਆਇੰਟ ਰੱਖਿਆ, ਇੱਕ ਪੰਜਾਬੀ ਵੱਲੋਂ ਵਿਊ ਪੁਆਇੰਟ ਰੱਖਿਆ। ਪੰਜਾਬੀ ਚਾਹੁੰਦੇ ਨੇ ਕਿ ਸੈਂਟਰਲ ਸਰਕਾਰ ਅੱਗੇ ਵਧੇ, ਸਾਡੀ ਮਦਦ ਕਰੇ, ਸਾਡੀ ਬਾਂਹ ਫੜੇ। ਨੁਕਸਾਨ ਹਮੇਸ਼ਾ ਪੰਜਾਬ ਦਾ ਹੁੰਦਾ ਹੈ, ਜਦੋਂ ਵੀ ਕਦੇ ਪਾਕਿਸਤਾਨ ਦੇ ਨਾਲ ਕਿਸੇ ਕਿਸਮ ਦਾ ਵੀ ਕੋਈ ਹਾਲਾਤ ਵਿਗੜਦੇ ਨੇ। ਸੋ ਇਹ ਬੇਸਿਕ ਇਹਦਾ ਕਾਰਨ ਜਿਹੜਾ ਸੀ, ਅਸੀਂ ਇਕਨੋਮਿਕ ਪੈਕੇਜ ਦੀ ਵੀ ਮੰਗ ਕੀਤੀ ਹੈ, ਬਾਰਡਰ ਏਰੀਆਜ਼ ਤੇ ਵੀ ਸਪੈਸੀਫਿਕ ਗੱਲ ਕੀਤੀ ਹੈ। ਕੋਈ ਇਸ ਤੋਂ ਇਲਾਵਾ ਕੋਈ ਗੱਲ ਹੈ?
ਬਾਜਵਾ ਸਾਹਿਬ, ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕਿਹਾ ਹੈਗਾ ਪਾਣੀ ਵਾਲਾ ਜਿਹੜਾ ਮੁੱਦਾ ਹੈਗਾ, ਉਹ ਸਮਝੌਤਾ ਜਿਹੜਾ ਰੱਦ ਹੈਗਾ, ਰੱਦ ਹੀ ਰਹੇਗਾ, ਇਹਦੇ ਉੱਤੇ ਕੋਈ ਗੱਲ ਨਹੀਂ ਹੋਏਗੀ। ਸਿਰਫ ਗੱਲ ਪੀਓਕੇ ਤੇ ਹੋਏਗੀ ਜਾਂ ਆਤੰਕਵਾਦ ਤੇ ਹੋਏਗੀ ਇਨ ਫਿਊਚਰ ਜਿਹੜੀ ਵੀ ਹੋਏਗੀ।
ਦੇਖੋ, ਪ੍ਰਾਈਮ ਮਿਨਿਸਟਰ ਸਾਹਿਬ ਨੇ ਜੋ ਗੱਲ ਕਹੀ ਹੈ, ਵੇਖੋ, ਇਸ ਟਾਈਮ ਮੈਂ ਤੇ ਜਿੰਨੀ ਆਪਣੀ ਗੱਲ ਰੱਖਣ ਵਾਸਤੇ ਆਇਆ ਸੀ, ਉਨੀ ਗੱਲ ਹੀ ਰੱਖਾਂਗਾ।
ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸੈਸ਼ਨ ਹੋਏਗਾ, ਸਾਰੀਆਂ ਗੱਲਾਂ ਉੱਥੇ ਕਲੈਰਿਟੀ ਹੋ ਜਾਣਗੀਆਂ। ਗਵਰਨਮੈਂਟ ਆਫ ਇੰਡੀਆ ਹਰ ਹਿੰਦੁਸਤਾਨੀ ਗਵਰਨਮੈਂਟ ਆਫ ਇੰਡੀਆ ਦੇ ਨਾਲ ਅੱਜ ਹਿੰਦੁਸਤਾਨ 'ਚ ਬੈਠਾ ਜਾਂ ਦੁਨੀਆ ਭਰ 'ਚ ਬੈਠਾ, ਜਿੰਨੇ ਵੀ ਹਿੰਦੁਸਤਾਨ ਦੇ ਨਾਲ ਤਾਲੁਕ ਰੱਖਦੇ ਲੋਕ ਨੇ, ਉਹ ਹਮੇਸ਼ਾ ਚਾਹੁੰਦੇ ਕਿ ਸਾਡਾ ਦੇਸ਼ ਚੜ੍ਹਦੀ ਕਲਾ 'ਚ। ਐਂਡ ਖੁਸ਼ੀ ਦੀ ਗੱਲ ਵੱਡੀ ਹੈ, ਸਾਰੀ ਪੋਲੀਟੀਕਲ ਜਮਾਤਾਂ ਨੇ ਹੋਲ ਹਾਰਟਡਲੀ ਗਵਰਨਮੈਂਟ ਨੂੰ ਇਸ ਐਫਰਟ ਦੇ ਵਿੱਚ ਸਪੋਰਟ ਕੀਤਾ। ਕੋਈ ਕਿੰਤੂ ਪਰੰਤੂ ਨਹੀਂ ਕਰ ਰਹੇ, ਬਟ ਅਸੀਂ ਇੱਕੋ ਗੱਲ ਕਰ ਰਹੇ ਹਾਂ ਕਿ ਕਿਰਪਾ ਕਰਕੇ ਸੈਸ਼ਨ ਬੁਲਾਇਆ ਜਾਏ।
ਅੱਛਾ ਬਾਜਵਾ
ਸੈਸ਼ਨ ਦੇ ਵਿੱਚ ਜਿੰਨੀਆਂ ਗੱਲਾਂ ਨੇ, ਉਹ ਬਕਾਇਦਾ ਤੌਰ ਸਪੈਸ਼ਲੀ ਅਮਰੀਕਨ ਪ੍ਰੈਜ਼ੀਡੈਂਟ ਦਾ ਜਿਹੜਾ ਰੋਲ ਐਂਡ ਜਿਹਦੇ ਵਿੱਚ ਉਹਨੇ ਕਸ਼ਮੀਰ ਦਾ ਇਸ਼ੂ, ਜਿਹੜਾ ਕਦੀ ਵੀ ਹਿੰਦੁਸਤਾਨ ਨੇ ਨਹੀਂ ਮੰਨਿਆ ਕਿ ਕੋਈ ਤੀਸਰੀ ਪਾਰਟੀ ਆ ਕੇ ਕੋਈ ਨਿਊਟਰਲ ਜਗ੍ਹਾ ਤੇ ਗੱਲ ਕਰੇ, ਕਿਉਂ ਕਸ਼ਮੀਰ ਹੈ ਹੀ ਸਾਡਾ। ਤੇ ਦੂਸਰੀ ਗੱਲ ਹੈ ਕਿ ਸੀਜ਼ਫਾਇਰ ਜੇ ਹੋਇਆ, ਉਹਦੀਆਂ ਕੀ ਕੀ ਉਹਦੀਆਂ ਉਹ ਕਿਸ ਤਹਿਤ ਉਹ ਸੀਜ਼ਫਾਇਰ ਹੋਇਆ, ਉਹ ਸਾਰੀ ਗੱਲ ਦੀ ਕਲੈਰਿਟੀ ਸਾਰਾ ਦੇਸ਼।
ਅੱਛਾ ਸਰ,
ਵਿਦੇਸ਼ ਮੰਤਰਾਲੇ ਦੇ
ਇੱਕ ਪੰਜਾਬ ਦੇ ਮੁੱਦੇ ਤੇ ਦੋ ਸਵਾਲ ਹੈਗੇ ਆ ਜੀ। ਇੱਕ ਹੈ ਆਪਣਾ ਪਾਣੀਆਂ ਵਾਲਾ ਇਸ਼ੂ। ਅੱਜ ਖਬਰ ਆਈ ਹੈ ਕਿ ਹਾਈ ਕੋਰਟ ਨੇ ਕਹਿ ਦਿੱਤਾ ਹੈ ਕਿ ਜਿਹੜਾ ਪਾਣੀ ਹਰਿਆਣਾ ਨੂੰ ਦੇਣਾ ਜਿਹੜਾ ਉਹ ਮਤਲਬ ਕਿ ਗਲਤ ਹੈ ਜੀ, ਲੇਕਿਨ ਉਹਦੇ ਬਾਵਜੂਦ ਵੀ ਗਵਰਨਮੈਂਟ ਨੇ ਉਹਨੂੰ ਇੰਟਰਪ੍ਰੇਟ ਲੋਕਾਂ ਨੂੰ ਸਹੀ ਸਿਚੁਏਸ਼ਨ ਦੀ ਜਾਣਕਾਰੀ ਨਹੀਂ ਦਿੱਤੀ। ਇੱਕ ਇਹ ਸਵਾਲ ਹੈ। ਇੱਕ ਹਾਈ ਕੋਰਟ ਤੋਂ ਅੱਜ ਖਬਰ ਆਈ ਹੈ ਕਿ ਸਰ, ਹਾਈ ਕੋਰਟ ਨੇ ਪੰਜਾਬ ਦੇ ਪੱਖ 'ਚ ਫੈਸਲਾ ਦਿੱਤਾ ਹੈ ਔਰ ਇਹ ਕਿ ਐਗਜ਼ੈਕਟ ਇਲੈਬੋਰੇਸ਼ਨ ਅਜੇ ਆਣੀ ਬਾਕੀ ਹੈ।
ਨਹੀਂ, ਪਹਿਲਾਂ ਕੀ ਕਿਹਾ ਹਾਈ ਕੋਰਟ ਨੇ?
ਮੇਰਾ ਸਵਾਲ ਸਿਰਫ ਇੰਨਾ ਵੀ ਜਿਹੜਾ ਪਾਣੀਆਂ ਵਾਲਾ ਮਸਲਾ ਹੈ।
ਜਵਾਬ ਮੰਗਿਆ ਹਰਿਆਣਾ ਕੋਲੋਂ, ਕਿਉਂ ਹਰਿਆਣਾ ਨੂੰ ਪੁੱਛਿਆ ਕਿ ਉਹਨਾਂ ਨੂੰ ਪਾਣੀ ਕਿਉਂ ਚਾਹੀਦਾ, ਕਾਹਦੇ ਵਾਸਤੇ ਚਾਹੀਦਾ?
ਕਾਹਦੇ ਵਾਸਤੇ ਚਾਹੀਦਾ? ਉਹਦੀ
ਡਿਟੇਲਸ ਨਹੀਂ ਆਈਆਂ ਸਰ, ਹਜੇ ਡਿਟੇਲਸ ਨਹੀਂ ਆਈਆਂ।
ਜਿਹੜੀ ਗੱਲ ਕੀਤੀ ਵੀ ਆਪੋਜੀਸ਼ਨ ਪਾਰਟੀ।
ਚਲੋ, ਇੱਕ ਇਹ ਗੱਲ ਹੈ ਸਰ, ਇੱਕ ਦੂਸਰਾ, ਇੱਕ ਜਲੰਧਰ ਦੇ ਸੈਂਟਰ ਦੋ ਵਿਧਾਇਕ ਨੇ ਰਮਨ ਅਰੋੜਾ ਜੀ।
ਪਹਿਲੇ ਨੈਸ਼ਨਲ ਇਸ਼ੂਜ਼ ਤੇ ਡਿਸਕਸ਼ਨ ਹੋ ਗਈ, ਆਪਾਂ 2 ਮਿੰਟ हाँ।
बाजवा साहब, आर्थिक पैकेज के लिए आपने क्या केंद्र सरकार से कोई चिट्ठी या कांग्रेस ने कोई ली है?
किसके लिए?
आर्थिक पैकेज पंजाब के लिए।
नहीं, अभी तो देखो, अभी शुरू ही हुई है। ये अगर जलंधर में लीडर ऑफ the opposition आ रहे हैं, अपनी बात रख रहे हैं, पंजाब का अपना जो बात है वो रखेंगे। जब स्पेशल सेशन होगा फिर मैं अपने सूबे के अध्यक्ष से, पार्टी अध्यक्ष से और अपने एमपी से मीटिंग करेंगे, वहां अपनी पंजाब की बात रखेंगे। तो this is a way how to अपना केस को ही लेकर जा रहे हैं आगे फॉरवर्ड।
ਬਾਜਵਾ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕੀਤਾ ਹੈ ਕਿ ਭਾਰਤ ਨੇ ਜੋ ਸਟ੍ਰਾਈਕ ਕੀਤੀ ਹੈ, ਪੋਲੀਟੀਕਲ ਜਮਾਤ ਨੇ ਉਹਨੂੰ ਜਿਹੜਾ ਕਿ ਐਕਸੈਪਟ ਕੀਤਾ, ਕਾਂਗਰਸ ਕੀ ਸੋਚਦੀ ਹੈ ਕਿ ਅਮਰੀਕਾ ਦਾ ਇਸ ਤਰੀਕੇ ਦੇ ਨਾਲ ਸਭ ਤੋਂ ਅੱਗੇ ਆ ਜਾਣਾ, ਗੱਲਾਂ ਚੱਲਦੀਆਂ, ਟ੍ਰੇਡ ਦੀ ਵੀ ਗੱਲ ਆਖੀ ਹੈ ਟਰੰਪ ਹੋਰਾਂ ਨੇ, ਟੈਰਿਫ ਦੀ ਵੀ ਗੱਲ ਆਖੀ, ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਵੀ ਕੀ ਦੇਖਦੀ ਹੈ?
ਦੇਖੋ, ਸਮੁੱਚੀ ਲੀਡਰਸ਼ਿਪ ਤੇ ਆਪਣੀ ਰੋਜ਼ ਗੱਲ ਉੱਥੋਂ ਰੱਖਦੀ ਹੈ।
ਫਿਰ ਵੀ ਕੰਕਰੀਟ ਕੀ ਲੱਗਦਾ ਹੈ?
ਨਹੀਂ, ਕੰਕਰੀਟ ਇਸ ਤਰ੍ਹਾਂ ਵੀ ਉਹੀ ਗੱਲਾਂ ਸਾਰੀਆਂ ਜੋ ਸੈਸ਼ਨ ਕਾਲ ਕੀਤਾ ਜਾਏਗਾ ਤਾਂ ਹੀ ਉੱਥੇ ਗੱਲ ਰੱਖੀ ਜਾਏ। ਮੈਂ ਹੁਣ ਇੱਥੋਂ ਬੈਠਾ ਕੋਈ ਇਹੋ ਜਿਹੀ ਗੱਲ ਪਾਰਟੀ ਦੇ ਬਿਹਾਫ ਤੇ ਰੱਖ ਨਹੀਂ ਸਕਦਾ। ਮੈਂ ਤੇ ਇੰਨੀ ਗੱਲ ਹੀ ਕਹਿ ਰਿਹਾ ਕਿ ਜਿਹੜੀਆਂ ਚੀਜ਼ਾਂ ਦੀ ਅਜੇ ਕਲੈਰਿਟੀ ਹੈ ਨਹੀਂ, kindly Government of India Parliament the session ਬੁਲਾਏ ਤੇ ਉਹਦੀ ਕਲੈਰਿਟੀ। ਹਾਂਜੀ
ਜਦੋਂ ਤੁਸੀਂ ਗੱਲ ਕੀਤੀ ਕਿ opposition parties wholeheartedly supported the government, ਤੁਸੀਂ ਕਿਹਾ ਵੀ opposition parties supported the government on the issue wholeheartedly, ਪਰ ਜਦੋਂ ਸੀਜ਼ਫਾਇਰ ਅਨਾਉਂਸ ਹੋਇਆ, ਉਸ ਤੋਂ ਬਾਅਦ ਕਾਫੀ ਸਾਰੇ ਕਾਂਗਰਸੀਆਂ ਨੇ, ਪੰਜਾਬ ਤੋਂ ਤਾਂ ਥੋੜੇ ਸੀਗੇ ਉਦੋਂ ਦੇ, they invoked Indira Gandhi's name, reminding of Bangladesh and that to mock the Prime Minister.
ਹਾਂਜੀ ਹਾਂਜੀ,
How do you look at it? ਉਹਨਾਂ ਨੇ they invoked Indira Gandhi's name ਵੀ ਉਹ she apparently displayed great leadership.
ਇਹ ਤੇ ਕੋਈ Social media ਤੇ ਆਈ ਹੋਏਗੀ ਗੱਲ,
ਨਹੀਂ, ਨਾ ਕਾਂਗਰਸ ਲੀਡਰਸ ਨੇ ਕੀਤਾ ਜੀ, not the social media, the Congress leaders have done it.
ਕੀਤਾ ਹੋਏਗਾ, ਪੁਰਾਣੀ ਗੱਲ ਨੂੰ ਇਕੁਏਟ ਕੀਤਾ ਹੋਏਗਾ, ਪੁਰਾਣੀ ਗੱਲ ਨੂੰ ਕਿਸੇ ਨੇ ਇਕੁਏਟ ਕੀਤਾ।
ਮਤਲਬ how do you look at it? ਜਿਹੜੀ ਸੀਜ਼ ਫਾਇਰ ਤੋਂ ਬਾਅਦ ਮਿਸਿਸ ਗਾਂਧੀ ਦਾ ਨਾਂ ਇਨਵੋਕ ਕਰਨਾ ਇਕੁਏਸ਼ਨ ਲਈ ਕਿ ਪ੍ਰਾਈਮ ਮਿਨਿਸਟਰ ਕਿੱਥੇ ਖਲੋਤੇ ਨੇ ਹੁਣ ਸੀਜ਼ ਫਾਇਰ ਤੋਂ ਬਾਅਦ, ਇਸ ਤਰ੍ਹਾਂ ਦੀ ਗੱਲ, ਉਹਦੇ ਤੇ how do you look at it?
IP Singh ji, ਮੈਂ ਕੋਈ ਇਸ ਕਿਸਮ ਦੀ ਗੱਲ ਕਿਸੇ ਤੇ ਨਹੀਂ ਲੈ ਕੇ ਆਉਣਾ ਚਾਹੁੰਦਾ ਜਿਹੜੀ ਕੋਈ ਵਿਵਾਦ ਛੇੜਨਾ ਚਾਹੇ, ਕਿਉਂਕਿ we are with the national leadership। ਸਾਰਾ ਦੇਸ਼ ਗਵਰਨਮੈਂਟ ਦੇ ਨਾਲ ਹੈ। ਸਾਡੀਆਂ ਜਿਹੜੇ ਕੁਝ ਚੀਜ਼ਾਂ ਹਿੰਦੁਸਤਾਨ ਦੇ ਲੋਕ ਮੰਗ ਰਹੇ ਨੇ ਕਿ ਗਵਰਨਮੈਂਟ ਆਫ ਇੰਡੀਆ ਕਲੀਅਰ ਕਰੇ, ਸਪੈਸ਼ਲੀ ਉਹ ਗੱਲ ਜਿਹੜੀ ਅਮਰੀਕਨ ਪ੍ਰੈਜ਼ੀਡੈਂਟ ਦਾ ਰੋਲ ਹੈ, ਅਸੀਂ ਉਹਦੀ ਗੱਲ ਕਰ ਰਹੇ। ਇੱਥੇ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ, ਕੀ ਪਹਿਲੇ ਹੋਇਆ, ਕੀ ਲੇਟ ਹੋਇਆ, ਉਹਨੂੰ ਛੱਡਦੇ ਹੋਏ ਅਸੀਂ ਤਾਂ ਇੰਨਾ ਚਾਹੁੰਦੇ ਹਾਂ ਕਿ ਸਾਨੂੰ ਕਲੈਰਿਟੀ ਦਿੱਤੀ ਜਾਏ। ਇਹ ਜਿਹੜੀ ਸੀਜ਼ ਫਾਇਰ ਹੈ ਬੇਸਿਕਲੀ ਉਹ ਗਵਰਨਮੈਂਟ ਆਫ ਇੰਡੀਆ ਵੱਲੋਂ ਇਹ ਅਨਾਉਂਸ ਹੋਣੀ ਚਾਹੀਦੀ ਸੀ ਇੰਸਟੈਡ ਆਫ ਅਮਰੀਕਨ ਪ੍ਰੈਜ਼ੀਡੈਂਟ ਉੱਥੋਂ ਕਰ ਰਿਹਾ।
ਨਹੀਂ, ਪਰ ਪ੍ਰਾਈਮ ਮਿਨਿਸਟਰ ਤਾਂ ਕੱਲ ਆਦਮਪੁਰ ਚ ਇਹ ਕਹਿ ਕੇ ਗਏ ਨੇ ਕਿ ਸੀਜ਼ ਫਾਇਰ ਪਾਕਿਸਤਾਨ ਨੇ ਮੰਗੀ ਤੇ ਅਸੀਂ ਮੰਨੀ।
Prime Minister of India ਇਹ ਕਹਿ ਰਿਹਾ।
ਨਹੀਂ ਹੈਪੀ ਜੀ, ਉਹ ਜੋ ਮਰਜ਼ੀ ਪ੍ਰਾਈਮ ਮਿਨਿਸਟਰ ਕਹਿਣ, ਅਸੀਂ ਐਕਸੈਪਟ ਕਰਦੇ ਹਾਂ। ਅਸੀਂ ਇੰਨੀ ਗੱਲ ਕਹਿੰਦੇ ਹਾਂ, ਫਲੋਰ ਆਫ ਜਦੋਂ ਪਾਰਲੀਮੈਂਟ ਲੱਗਾ ਹੋਏਗਾ, ਫਿਰ ਅਰੀਨਾ ਖੁੱਲਾ ਹੋਏਗਾ। ਅਰੀਨਾ ਖੁੱਲਾ ਦੇ ਵਿੱਚ ਬਹੁਤ ਸਾਰੇ ਸਵਾਲ ਆਉਣਗੇ। ਜਿਹੜੀ ਵੀ ਦੇਸ਼ ਦੇ ਸਾਹਮਣੇ, ਜੇ ਦੇਸ਼ ਨੂੰ ਕਿਸੇ ਕਿਸਮ ਦੀ ਸੋਸ਼ਲ ਮੀਡੀਆ ਦੇ ਜ਼ਰੀਏ, ਕਿਸੇ ਜ਼ਰੀਏ ਕੁਝ ਪ੍ਰੋ ਆ ਰਹੀਆਂ, ਕੁਝ ਐਂਟੀ ਗੱਲਾਂ ਆ ਰਹੀਆਂ, ਕੁਝ ਉਸ ਦੇ ਵਿੱਚ ਕੋਈ ਨਾ ਕੋਈ ਜੇ ਕੋਈ ਕਿਸੇ ਕਿਸਮ ਦੀ ਕਲੈਰਿਟੀ ਨਹੀਂ ਹੈ ਤਾਂ ਉੱਥੇ ਗਵਰਨਮੈਂਟ ਕਲੀਅਰ ਕਰੇਗੀ ਆਪਣੀ ਪੋਜੀਸ਼ਨ।
ਡਿਪਲੋਮੈਟਿਕਲੀ ਤੁਸੀਂ ਜਿੱਦਾਂ ਗੱਲ ਕੀਤੀ ਕਿ ਹਾਈਫਨੇਟ ਹੋ ਗਿਆ ਇੰਡੀਆ ਪਾਕਿਸਤਾਨ ਦਾ ਨਾਲ ਇੱਕ ਵਾਰੀ ਫੇਰ, how do you look at it in the diplomatic sphere?
ਨਹੀਂ, ਵੇਖੋ, ਉਹਦੀ ਤਾਂ ਹੈ ਕਿ ਮਨਮੋਹਨ ਸਿੰਘ ਹੁਣਾਂ ਦੀ ਗਵਰਨਮੈਂਟ ਤੱਕ ਉਹਨਾਂ ਬੜੀ ਕਾਮਯਾਬੀ ਦੇ ਨਾਲ ਜਦੋਂ ਵੀ ਬਾਹਰ ਲਿਆਉਂਦੇ ਸੀ, ਉਹ ਕੱਲੇ ਹਿੰਦੁਸਤਾਨ ਨਾਲ ਹਿੰਦੁਸਤਾਨ ਦੀ ਗੱਲ ਹੀ ਕਰਦੇ ਸੀ, ਇੰਡੋ ਪਾਕ ਗੱਲ ਨਹੀਂ ਸੀ ਕਰਦੇ। ਹੁਣ ਟਰੰਪ ਸਾਹਿਬ ਨੇ ਇਕੁਏਟ ਕਰ ਦਿੱਤਾ ਅਗਰੈਸਰ ਨੂੰ ਵੀ। ਅਜੇ ਤੱਕ ਰੈਪਰੀਮਾਂਡ ਨਹੀਂ ਕੀਤਾ ਉਹਨਾਂ ਨੇ, ਉਹਨਾਂ ਪਾਕਿਸਤਾਨ ਨੂੰ ਰੈਪਰੀਮਾਂਡ ਨਹੀਂ ਕੀਤਾ ਕਿ ਟੈਰਰਿਸਟ ਅਟੈਕ ਤੁਸੀਂ ਕਰਵਾਇਆ। ਉਹਨਾਂ ਨੂੰ ਕੰਡੈਮ ਕਰਨਾ ਚਾਹੀਦਾ ਸੀ, ਨੋਇੰਗ ਫੁੱਲੀ ਵੈਲ ਕਿ ਸਾਰਿਆਂ ਨੂੰ it is considered to be one of the rogue nations, ਜਿੱਥੇ ਵਰਲਡ ਓਵਰ ਜਿੱਥੇ ਵੀ ਟੈਰਰਿਜ਼ਮ ਹੋਇਆ, ਈਵਨ ਅਮਰੀਕਾ ਦੇ ਵਿੱਚ ਵੀ ਉਸਾਮਾ ਬਿਨ ਲਾਡਨ ਜਿਹੜਾ ਆਦਮੀ ਸੀ, ਉਹ ਵੀ ਪਾਕਿਸਤਾਨ ਚੋਂ, ਐਬਟਾਬਾਦ ਚੋਂ ਕੱਢਿਆ ਗਿਆ।
That's why it's more serious ਨਾ ਕਿ if country is equipped with rogue nation, hyphenate ਹੁੰਦੀ ਹੈ, problematic ਹੈ ਨਾ।
ਹਾਂਜੀ, ਨਹੀਂ, ਸਾਡਾ ਕਹਿਣ ਦਾ ਮਕਸਦ ਇਹ ਸੀ ਕਿ ਦੋਨਾਂ ਨੂੰ ਇਕੱਠੇ ਇਕੁਏਟ ਕਰਨਾ, ਸਾਨੂੰ ਸਾਰੇ ਹਿੰਦੁਸਤਾਨੀਆਂ ਨੂੰ ਸੀਰੀਅਸਲੀ ਇਸ ਗੱਲ ਦਾ ਕੰਸਰਨ ਹੈ ਕਿ ਟਰੰਪ ਹੋਣਾਂ ਨੂੰ ਇਕੱਠਾ ਜਿਹੜਾ ਦੋਨਾਂ ਨੂੰ, ਕਿਸੇ ਨੂੰ ਰੈਪਰੀਮਾਂਡ ਨਹੀਂ ਕੀਤਾ ਗਿਆ, ਦੋਨਾਂ ਦੀ ਤਾਰੀਫ ਹੀ ਕੀਤੀ ਗਈ। ਹਿੰਦੁਸਤਾਨ ਦੀ ਤੇ ਤਾਰੀਫ ਆਉਂਦੀ ਸੀ, ਬਟ ਇੱਥੇ ਪਾਕਿਸਤਾਨ ਦੀ ਤਾਰੀਫ ਨਹੀਂ ਸੀ। ਇਹ ਸਾਰੀਆਂ ਕਲੈਰਿਟੀਜ਼ ਤਾਂ ਹੁਣ ਗਵਰਨਮੈਂਟ ਆਫ ਇੰਡੀਆ ਜਾਂ ਫੋਰਨ ਮਿਨਿਸਟਰ ਜਾਂ ਪ੍ਰਾਈਮ ਮਿਨਿਸਟਰ ਹੀ ਉੱਥੇ ਦੇਣਗੇ।
ਬਾਜਵਾ ਸਾਹਿਬ, ਇੱਕ ਹੋਰ ਬਹੁਤ ਜ਼ਬਰਦਸਤ ਜਿਹੜੀ ਚਰਚਾ ਜਿਹੜੀ ਸੋਸ਼ਲ ਮੀਡੀਆ ਤੇ ਚੱਲੀ ਹੈ, ਜਿਸ ਤਰ੍ਹਾਂ ਹੁਣ ਕਹਿੰਦੇ ਸੀਗੇ ਕਿ ਇੰਦਰਾ ਗਾਂਧੀ ਪ੍ਰਧਾਨ ਜਿਹੜੇ ਆਪਣੇ ਮੋਦੀ ਸਾਹਿਬ ਇੰਦਰਾ ਗਾਂਧੀ ਨਹੀਂ ਬਣ ਸਕਦੇ, ਇਸ ਤਰ੍ਹਾਂ ਦੀ ਚਰਚਾ ਬਹੁਤ ਚੱਲੀ ਸੀ। ਉਹਦੇ ਵਿੱਚ ਸਵਾਲ ਇਹ ਹੈਗੇ ਆ।
ਬਾਜਵਾ ਸਾਹਿਬ, ਪੰਜਾਬ ਨੂੰ ਲੈ ਕੇ ਇੱਕ ਸਵਾਲ। ਮਜੀਠੀਏ ਦੇ ਦੋ ਵਿੱਚ ਹੋਇਆ ਇਸ ਵਕਤ ਜੋ ਸਥਿਤੀਆਂ ਨੇ, 20 ਤੋਂ ਵੱਧ ਮੌਤਾਂ ਪਹੁੰਚ ਗਈਆਂ ਨੇ। ਸਰਕਾਰ ਨੇ 31 ਮਈ ਤੱਕ ਜਿਹੜਾ ਕਿ ਐਲਾਨ ਕੀਤਾ ਨਸ਼ਾ ਮੁਕਤ ਹੋਣ ਦਾ। ਓਵਰਆਲ ਸਿਨੈਰੀਓ ਤੁਹਾਡੇ ਜ਼ੁਬਾਨ।
ਦੇਖੋ, ਇੱਕ ਤੁਹਾਨੂੰ ਕੱਲ ਮੈਂ ਵੀ ਉੱਥੇ ਗਿਆ, ਸੀਐਮ ਪੰਜਾਬ ਦੇ ਆਉਣ ਤੋਂ ਪਹਿਲੇ ਮੈਂ ਉੱਥੇ ਸੀ। ਅਨਫੋਰਚੂਨੇਟ ਗੱਲ ਹੈ ਕਿ ਜਿਹੜਾ ਸੀਐਮ ਖੁਦ ਕੰਡੈਮ ਕਰਦਾ ਹੁੰਦਾ ਸੀ ਇਹਨਾਂ ਗੱਲਾਂ ਨੂੰ, ਕਹਿੰਦਾ ਸੀ ਕਿ ਮੌਤਾਂ ਨਹੀਂ ਹੋਈਆਂ, ਮਰਡਰ ਹੋਇਆ। ਤੇ ਅਸੀਂ ਇਹ ਪੁੱਛਿਆ ਕਿ ਫਿਰ ਜੇ ਮਰਡਰ ਹੋਇਆ ਤਾਂ ਮਰਡਰ ਦਾ ਜ਼ਿੰਮੇਵਾਰ ਕੌਣ ਹੈ? ਉਹਨਾਂ ਨੇ ਬਿਆਨ ਦੇ ਵਿੱਚ ਜਿਹੜੀ Press Conference ਕੀਤੀ ਮੇਰੇ ਜਾਣ ਤੋਂ ਬਾਅਦ, ਉਹਦੇ 'ਚ ਮੈਂ ਤੇ ਸਿੱਧਾ ਇਲਜ਼ਾਮ ਲਗਾਇਆ ਸੀ ਕਿ ਡਾਇਰੈਕਟਲੀ ਇਹਦੇ ਵਿੱਚ ਆਪ ਗਵਰਨਮੈਂਟ ਦਾ ਫੇਲਿਅਰ ਹੈ, ਇਹਦਾ ਸਿੱਧੀ responsibility lies at the door of Bhagwant Mann and Harpal Singh Cheema. Harpal Singh Cheema excise minister ਹੈ, ਭਗਵੰਤ ਮਾਨ ਹੋਮ ਮਿਨਿਸਟਰ ਹੈ ਕਮ ਚੀਫ ਮਿਨਿਸਟਰ।
ਮੇਰੇ ਤੋਂ ਬਾਅਦ ਉਹਨਾਂ ਬਿਆਨ ਦਿੱਤਾ ਕਿ ਜਾਂ ਤੇ ਦੇਖੋ, ਇਹ ਜਿਹੜਾ 2 ਨੰਬਰ ਦਾ ਕੰਮ ਚੱਲ ਰਿਹਾ, ਜਾਂ ਤੇ ਇਹਦੇ ਪਿੱਛੇ ਕੋਈ ਪੋਲੀਟੀਕਲ ਆਕਾ ਹੈ, ਜਾਂ ਪੁਲਿਸ ਹੈ ਤੇ ਜਾਂ ਅਫਸਰਸ਼ਾਹੀ ਹੈ। ਤੇ ਮੈਂ ਟਵੀਟ ਕੀਤਾ ਸੀ, ਮਾਨ ਸਾਹਿਬ, ਸ਼ਾਇਦ ਤੁਸੀਂ ਭੁੱਲ ਗਏ ਹੋ, ਇਹ ਤਿੰਨਾਂ ਦੇ ਹੈੱਡ ਤੇ ਤੁਸੀਂ ਹੋ, ਪੋਲੀਟੀਕਲ ਸਿਸਟਮ ਦੇ ਹੈੱਡ ਤੁਸੀਂ ਹੋ, ਪੁਲਿਸ ਦੇ ਹੈੱਡ ਤੁਸੀਂ ਹੋ, ਬਿਊਰੋਕ੍ਰੇਸੀ ਦੇ ਹੈੱਡ ਤੁਸੀਂ ਹੋ, ਤੇ responsibility directly lies at your footstep. Murder the case ਸਾਨੂੰ ਕਿਰਪਾ ਕਰਕੇ ਦੱਸੋ ਕਿਹਦੇ ਤੇ ਰਜਿਸਟਰ ਕੀਤਾ ਕੱਲ੍ਹ ਦਾ? ਤੁਸੀਂ ਕਿਹਦੇ ਕੀਤਾ? ਜਦੋਂ ਮੌਕੇ ਤੇ ਅੱਜ 21 ਮੌਤਾਂ ਹੋ ਚੁੱਕੀਆਂ, 8-10 ਅਜੇ ਵੀ ਹਸਪੀਟਲ 'ਚ ਨੇ। ਤੁਹਾਨੂੰ ਬਕਾਇਦਾ ਤੌਰ ਜਿਹੜੀ ਗੱਲ ਮੇਰੇ ਕੁਲੀਗ ਨੇ ਕਹੀ ਸੀ, ਸਾਡੇ ਮੈਂਬਰ ਆਫ ਪਾਰਲੀਮੈਂਟ ਸਾਹਿਬ, ਕਿ ਇਹ ਕੀ ਅਫਸਰਾਂ ਨੂੰ ਇਹ ਇੱਕ ਦਿਹਾੜੀ ਪਹਿਲੇ ਕੰਮ ਸ਼ੁਰੂ ਹੋਇਆ? ਤੁਹਾਨੂੰ ਪਤਾ ਹੈ, ਪਹਿਲੇ ਇਹਦਾ ਇੱਕ ਵੱਡਾ ਕਾਰਨ ਵੀ ਇਹ ਹੈ ਕਿ ਐਕਸਾਈਜ਼ ਦੀ ਇੱਕ ਪਾਸੇ ਤੇ ਕਹਿੰਦੇ ਸਾਡੀ ਕਲੈਕਸ਼ਨ ਬੜੀ ਵੱਧ ਗਈ ਹੈ, ਸ਼ਰਾਬ ਮਹਿੰਗੀ ਇੰਨੀ ਕਰ ਦਿੱਤੀ ਹੈ ਕਿ ਜਿਹੜੇ ਬੇਸਿਕਲੀ ਦਿਹਾੜੀ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਸ਼ਰਾਬ ਹੁਣ ਦੇਸੀ ਸ਼ਰਾਬ ਦੀ ਬੋਤਲ ਤਕਰੀਬਨ ਮੈਨੂੰ ਪਤਾ ਲੱਗਾ 400 ਰੁਪਏ ਦੀ, ਤੇ ਜਿਹੜਾ ਅਧੀਆ ਸੀ 200 ਦਾ ਹੋ ਗਿਆ, ਪਾਈਆ 100 ਦਾ ਹੋ ਗਿਆ। ਜਿਹੜਾ ਲੇਬਰ ਕਰਨ ਵਾਲਾ ਆਦਮੀ ਜਿਹਨੂੰ ਦਿਹਾੜੀ 400 ਤੋਂ 500 ਮਿਲਦੀ ਹੈ, ਇਹ ਕੱਲ ਮੈਂ ਉੱਥੇ ਪਤਾ ਕੀਤਾ ਸੀ, ਉਹ ਕਹਿੰਦੇ 20 ਤੋਂ 25 ਰੁਪਏ ਦਾ ਇੱਕ ਪਾਊਚ ਬਣਦਾ ਸੀ ਜਿਹਦੇ ਨਾਲ ਮੌਤ ਹੋਈ। ਸੋ ਸਸਤੀ ਸ਼ਰਾਬ ਲੈਣ ਕਾਰਨ ਕੰਮ ਹੋਇਆ। ਅਸੀਂ ਇੱਕ ਪਾਸੇ ਤੇ ਵੇਖ ਲਿਆ ਕਿ ਸਾਨੂੰ ਰੈਵਨਿਊ ਕਿੰਨਾ ਇਕੱਠਾ ਹੋ ਰਿਹਾ, ਬਟ ਇੱਕ ਸੈਕਸ਼ਨ ਜਿਹੜਾ ਗਰੀਬ ਸੈਕਸ਼ਨ ਜਿਹੜਾ ਇਸ ਤੇ ਹੈ, ਅਸੀਂ ਉਧਰ ਧਿਆਨ ਨਹੀਂ ਕੀਤਾ ਕਿ ਇੱਕ ਸੈਕਸ਼ਨ ਇਹੋ ਜਿਹਾ ਵੀ ਹੈ ਜਿਹਨੂੰ ਸਾਨੂੰ ਇਹ ਸ਼ਰਾਬ ਜਿਹੜੀ ਹੈ ਸਸਤੇ ਰੇਟ ਤੇ ਮੁਹੱਈਆ ਕਰਾਉਣੀ ਚਾਹੀਦੀ। So this is one of the reasons. ਤੇ ਦੂਜੀ ਰੀਜ਼ਨ ਜਿਹੜੀ ਹੈ, ਅਸੀਂ ਆਪ ਗੱਲ ਕਹੀ ਕਿ ਮਾਨ ਸਾਹਿਬ, ਤੁਸੀਂ ਆਪ ਦੱਸੋ, ਜਾਂ ਤੇ ਹਰਪਾਲ ਸਿੰਘ ਚੀਮੇ ਨੂੰ ਅਸਤੀਫਾ ਦੇਣਾ ਚਾਹੀਦਾ ਤੇ ਜਾਂ ਦੱਸੋ ਕਾਰਵਾਈ ਕਿਹਦੇ ਤੇ ਕਰਨੀ ਹੈ। ਚੀਫ ਮਿਨਿਸਟਰ ਤੁਸੀਂ ਹੋ, ਹੋਮ ਮਿਨਿਸਟਰ ਤੁਸੀਂ ਹੋ। ਕੱਲ ਉੱਥੇ ਸਾਡੇ ਆਉਣ ਤੋਂ ਪਹਿਲੇ ਇੱਕ ਐਸਐਚਓ ਤੇ ਇੱਕ ਡੀਐਸਪੀ ਸਸਪੈਂਡ ਕਰ ਦਿੱਤੇ ਨੇ, ਉਹ ਮਹੀਨੇ ਬਾਅਦ ਫੇਰ ਬਹਾਲ ਕਰ ਦਿੱਤੇ ਜਾਣ, ਜੋ ਇੱਥੇ ਬਾਕੀ ਜਗ੍ਹਾ ਕੰਮ ਹੋ ਰਿਹਾ। So it's a complete failure of ਉਹ ਜਿਹੜੀ ਜੰਗ, ਉਹ ਜਿਹੜੀ ਨਸ਼ੇ ਦੇ ਖਿਲਾਫ ਜਿਹੜੀ ਉਹ ਕੀ ਸੀ ਜੀ,
ਯੁੱਧ ਨਸ਼ਿਆਂ ਵਿਰੁੱਧ।
ਯੁੱਧ ਨਸ਼ੇ ਵਿਰੁੱਧ। ਨਸ਼ੇ ਦੇ ਵਿਰੁੱਧ ਇੱਥੇ ਕਿਹੜਾ ਯੁੱਧ ਚੱਲਦਾ ਫਿਰਦਾ? ਕੋਈ ਫਰਕ ਨਹੀਂ ਪਿਆ ਸਾਰੇ ਪੰਜਾਬ ਦੇ ਵਿੱਚ। ਇਹ ਪੀਆਰ ਐਕਸਰਸਾਈਜ਼ ਅੱਜ ਬਹੁਤ ਵੱਡਾ, ਤੁਸੀਂ ਵੇਖੋ ਅੱਜ ਉਹ ਕੱਢਿਆ ਪੂਰੇ ਪੇਜ ਦਾ ਜੀ, ਕੀ ਸੀ ਅੱਜ? ਰੇਤ ਮਾਫੀਆ। ਉਹਦਾ ਮਤਲਬ ਹੈ ਕਿ 3.25 ਸਾਲ ਤੇ ਮਾਨ ਸਾਹਿਬ ਨੇ ਮੰਨ ਲਿਆ ਕਿ ਅਸੀਂ ਮਾਫੀਆ ਚਲਾਉਂਦੇ ਰਹੇ। ਇਹ ਕਬੂਲ ਲਈ ਨਾ ਕਿ 3.25 ਸਾਲ ਬੀਤ ਗਏ, ਹੁਣ ਅਸੀਂ ਬੰਦ ਕਰਾਂਗੇ। ਉਹਦਾ ਮਤਲਬ 3.25 ਸਾਲ ਪੂਰੀ ਚੱਲਦੀ ਰਹੀ ਤੇ ਅਜੇ ਵੀ ਚੱਲ ਰਹੀ, ਇਹ ਨਹੀਂ ਕਿ ਬੰਦ ਹੋਈ ਹੈ। ਨਸ਼ੇ ਵਰਗਾ ਮਾਫੀਆ ਰੇਤ ਦਾ ਜਿਹੜਾ ਤੁਹਾਡੇ ਸਾਹਮਣੇ ਚੱਲੀ ਜਾਂਦਾ, ਸਮੁੱਚੇ ਪੰਜਾਬ ਚੱਲ ਰਿਹਾ। ਇਹ ਨਿਰਾ ਸਾਰਾ ਕੁਝ ਹੀ ਅਖਬਾਰਾਂ ਦੇ ਜ਼ਰੀਏ ਸਾਰਾ ਕੰਮ ਚੱਲੀ ਜਾਂਦਾ।
ਬਾਰਡਰ ਏਰੀਏ ਤੇ ਨੁਕਸਾਨ ਹੋਇਆ।
ਲਗਭਗ ਕਿੰਨਾ ਆਰਥਿਕ ਪੈਕੇਜ ਜਿਹੜਾ ਤੁਸੀਂ ਪੰਜਾਬ ਲਈ ਮੰਗਦੇ?
ਨਹੀਂ, ਦੇਖੋ, ਮੈਂ ਕੋਈ ਸਪੈਸੀਫਿਕ, ਵੇਖੋ, ਇਹ ਚੀਜ਼ ਤੇ ਗਵਰਨਮੈਂਟ ਆਫ ਪੰਜਾਬ ਨਾਲ ਹੀ ਗੱਲ ਕਰਕੇ ਹੋਣੀ। ਇਕਨੋਮਿਕ ਪੈਕੇਜ ਇੱਕ ਤੇ ਹੈ ਕੋਈ ਕਿਸਾਨਾਂ ਦੀ ਮਦਦ ਕਰਨੀ, ਕੁਝ ਇੰਡਸਟਰੀ ਦੀ ਮਦਦ ਕਰਨੀ, ਕੋਈ ਵਪਾਰ ਦੀ ਮਦਦ ਕਰਨੀ, ਕੁਝ ਬਾਰਡਰ ਏਰੀਆ ਦੀ, ਜਿਸ ਤਰ੍ਹਾਂ ਅਸੀਂ ਮੰਗ ਕੀਤੀ ਕਿ ਜੇ ਪੰਜਾਬ 'ਚ ਨਹੀਂ ਦੇ ਸਕਦੇ, ਤੁਸੀਂ ਘੱਟ ਤੋਂ ਘੱਟ ਬਾਰਡਰ ਸਾਡੇ ਜ਼ਿਲ੍ਹਿਆਂ ਨੂੰ ਹੀ ਦੇ ਦਿਓ। ਸਾਡੀ ਜੇ ਜਲੰਧਰ ਦੀ ਇੰਡਸਟਰੀ ਕਿਸੇ ਨੇ ਜਲੰਧਰ ਲਾਣਾ, ਉਹ ਚਲੋ ਪਠਾਨਕੋਟ ਲਾ ਸਕਦਾ, ਗੁਰਦਾਸਪੁਰ ਲਾ ਸਕਦਾ, ਅੰਮ੍ਰਿਤਸਰ, ਤਰਨਤਾਰਨ ਲਾ ਸਕਦਾ। ਸਾਡੀ ਪੰਜਾਬ ਦੀ ਐਗਜ਼ਿਸਟਿੰਗ ਇੱਥੇ ਦੀ ਇੱਥੇ ਰਹਿ ਸਕਦੀ, ਜਾਂ ਕਿਸੇ ਬਾਹਰੋਂ ਵੀ ਆਉਣਾ ਤੇ ਸਾਡੇ ਉਸ ਏਰੀਆਜ਼ ਨੂੰ, ਸਾਡੇ ਨੌਜਵਾਨਾਂ ਨੂੰ ਕਾਰੋਬਾਰ ਵੀ ਮਿਲ ਜਾਏਗਾ ਤੇ ਪੰਜਾਬ ਦੇ ਵਿੱਚ ਉਹ ਬੇਸਿਕਲੀ ਤੇ ਇਹ ਹੈ।
ਬਾਜਵਾ ਸਾਹਿਬ, ਤੁਸੀਂ ਕਿਹਾ ਬਾਰਡਰ ਦੇ ਆੜ ਜਿਹੜੇ ਬੱਚੇ ਹੈਗੇ ਆ 10-10 ਹਜ਼ਾਰ ਰੁਪਏ ਨਾਲ, ਕੱਲ੍ਹ ਤੁਹਾਡੀ ਸਰਕਾਰ ਨੇ, ਤੁਸੀਂ ਪਹਿਲੇ ਤਾਂ ਕਰੋਗੇ?
ਤੁਸੀਂ ਮੇਰੇ ਗਵਰਨਮੈਂਟ ਆਫ ਇੰਡੀਆ ਦੀ ਗੱਲ
ਗਵਰਨਮੈਂਟ ਸਰ, ਕੋਈ ਤੁਹਾਡੀ ਆਣੀ ਸਰ।
ਜੇ ਉੱਥੇ ਆ ਗਈ ਤੇ ਕਿਉਂ ਨਾ ਕਰਨ?
ਮੈਂ ਉਹੀ ਪੁੱਛਣਾ।
ਹਾਂ, ਗਵਰਨਮੈਂਟ ਆਫ ਇੰਡੀਆ ਚ ਆ ਗਈ ਤਾਂ ਸੌ
ਬਾਜਵਾ ਸਾਹਿਬ, ਜਿਹੜਾ ਬਾਰਡਰ ਤੇ ਨੁਕਸਾਨ ਹੋਇਆ, ਪੂਰਾ ਕੰਢੀ ਏਰੀਆ ਸਾਰਾ ਖਤਮ ਕਰਤਾ, ਕਿ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਪਹਿਲ ਦੇ ਆਧਾਰ ਤੇ ਗਰੀਬਾਂ ਦੇ ਉੱਤੇ ਮਕਾਨ ਬਣਾਏ ਜਾਂ ਰੋਜ਼ਗਾਰ ਦਿੱਤਾ।